ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ R.k vlogs ਵਿੱਚ। ਤੇ ਕਿਉਂਕਿ ਨਵਾਂ ਸਾਲ ਆ ਗਿਆ ਜੀ, ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਨਵੇਂ ਸਾਲ ਦੇ ਉੱਤੇ ਸਾਰੇ ਖੁਸ਼ਹਾਲ ਰਹਿਣ। ਤੇ ਆਪਾਂ ਜਿਹੜੇ ਬਲੌਗ ਆ ਹੁਣ ਨਵੇਂ ਨਵੇਂ ਬਲੌਗ ਲਿਆਇਆ ਕਰਾਂਗੇ ਜੀ ਨਵੇਂ ਸਾਲ ਤੇ। ਤੇ ਆਪਾਂ ਜੀ ਹੁਣ ਨਵੇਂ ਸਾਲ ਤੇ ਕੀਤੀ ਸੀ ਸ਼ਾਪਿੰਗ, ਉਹ ਤੁਹਾਨੂੰ ਆਪਾਂ ਸਾਰੇ ਦੱਸਾਂਗੇ ਜੀ। ਤੇ ਸ਼ਾਪਿੰਗ ਕੀਤੀ ਹੈ ਜੀ ਆਪਾਂ, ਤੇ ਹੁਣ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਆਪਣੇ ਬਲੌਗ ਦੇ ਵਿੱਚ। ਸਭ ਤੋਂ ਪਹਿਲਾਂ ਜੀ ਆ ਆਪਾਂ ਕੀਤੀ ਸੀ ਜੀ ਸ਼ਾਪਿੰਗ ਕੀਤੀ ਜੀ ਸਟਾਲ ਦੀ। ਤੇ ਦੇਖੋ ਜੀ, ਆ ਜਿਹੜਾ ਸਟਾਲ ਸੀ ਆਪਾਂ ਲਿਆਂਦਾ ਵਾ ਜੀ, ਇਹੋ ਲੱਡੂਆਂ ਵਾਲਾ, ਲੱਡੂਆਂ ਵਾਲਾ ਲਿਆਂਦਾ ਜੀ। ਅੱਜ ਕੱਲ੍ਹ ਇਹਦਾ ਬਹੁਤ ਜ਼ਿਆਦਾ ਟ੍ਰੈਂਡ ਆ, ਤਾਂ ਆਪਾਂ ਲਿਆਂਦਾ ਸੀ ਜੀ ਇਹ ਸ਼ਾਲ ਲੱਡੂਆਂ ਵਾਲਾ। ਤੇ ਲੋ ਜੀ, ਆਪਾਂ ਤੁਹਾਨੂੰ ਪਹਿਲਾਂ ਆ ਦਿਖਾ ਦਿੱਤਾ ਸੀਗਾ। ਇਹ ਸਟਾਲ ਦੀ ਆਪਾਂ ਕੀਤੀ ਸੀ ਸ਼ਾਪਿੰਗ, ਕਿਉਂਕਿ ਸਰਦੀਆਂ ਦੇ ਵਿੱਚ ਇਹ ਜਿਹੜੇ ਸਟਾਲ ਆ ਉਹ ਛੋਟੇ ਛੋਟੇ ਬੱਚੇ ਵੀ ਲੈ ਲੈਂਦੇ ਆ ਤੇ ਸਾਰੇ ਹੀ ਲੈ ਕੇ ਵਰਤਦੇ ਆ ਇਹਨੂੰ। ਤੇ ਬਹੁਤ ਸੋਹਣੇ ਸਟਾਲ ਆ, ਚੱਲੇ ਹੋਏ ਗਰਮ ਆ ਜੀ। ਤੇ ਹੁਣ ਅੱਗੋਂ ਆਪਾਂ ਸ਼ਾਪਿੰਗ ਕੀਤੀ ਸੀ ਜੀ ਆਹ ਵਾਲੀ ਕੋਟੀ ਦੀ। ਤੇ ਦੇਖੋ ਤੁਸੀਂ, ਇਹ ਗਰਮ ਕੋਟੀ ਆ ਜੀ, ਇਹ ਆਪਾਂ ਲਿਆਂਦੀ ਆ ਜੀ, ਸਕਿਨ ਕਲਰ ਦੀ ਆ ਜੀ ਇਹ ਕੋਟੀ। ਤਾਂ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ ਜੀ। ਆਹ ਦੇਖੋ ਜੀ, ਚੱਲੀਆਂ ਜੀ ਟੋਪੀਆਂ, ਟੋਪੀਆਂ ਚੱਲੀਆਂ ਜੀ ਇਸ ਤਰ੍ਹਾਂ ਦੀਆਂ ਲੱਡੂਆਂ ਵਾਲੀਆਂ। ਇਹ ਬੱਚੇ ਲੈ ਕੇ ਬਹੁਤ ਖੁਸ਼ ਹੁੰਦੇ ਆ ਤੇ ਤੁਸੀਂ ਵੀ ਇਦਾਂ ਦੇ ਬੱਚਿਆਂ ਨੂੰ ਲਿਆ ਕੇ ਦਿਆ ਕਰੋ। ਤੇ ਬੱਚੇ ਜਿਹੜੇ ਆ ਉਹ ਚੰਗੀ ਤਰ੍ਹਾਂ ਸਰਦੀਆਂ ਵਿੱਚ ਹੀ ਪਾਉਂਦੇ ਪਾਉਣਗੇ, ਇਹਨਾਂ ਨੂੰ ਦੇਖ ਦੇਖ ਕੇ ਪਾਉਂਦੇ ਆ, ਵੈਸੇ ਉੱਦਾਂ ਟੋਪੀਆਂ ਲਾਹ ਦਿੰਦੇ ਆ। ਤੇ ਲਓ ਜੀ, ਅੱਗੇ ਆਪਾਂ ਲਿਆਂਦੀ ਸੀ ਜੀ ਆਹ ਕੋਟੀ, ਆਹ ਵਾਲੀ ਗੋਲ ਗਲੇ ਦੀ ਕੋਟੀ ਲਿਆਂਦੀ ਸੀ ਜੀ ਆਪਾਂ। ਇਹ ਵੀ ਬਹੁਤ ਸੋਹਣੀ ਆ ਤੇ ਬਹੁਤ ਹੀ ਨਰਮ ਨਰਮ ਆ ਜੀ ਇਹ ਕੋਟੀ। ਤੇ ਇਹ ਤੁਸੀਂ ਵੀ ਇਸ ਤਰ੍ਹਾਂ ਦੀਆਂ ਕੋਟੀਆਂ ਲਿਆ ਕੇ ਬੱਚਿਆਂ ਦੇ ਪਾਓ। ਤੇ ਆਪਾਂ ਇਸ ਕਰਕੇ ਤੁਹਾਨੂੰ ਸਾਰੀਆਂ ਸਮਾਨ ਜਿਹੜਾ ਤੁਹਾਨੂੰ ਆਪਾਂ ਇਸ ਤਰ੍ਹਾਂ ਦਿਖਾਈ ਜਾਂਦੇ ਆ, ਕਿਉਂਕਿ ਆਹ ਦੇਖੋ ਜੀ, ਆਪਾਂ ਅਗਲਾ ਲਿਆਂਦਾ ਸੀ ਇੱਕ ਹੋਰ ਸਟਾਲ, ਪਿੰਕ ਕਲਰ ਦਾ ਆਪਾਂ ਲਿਆਂਦਾ ਜੀ, ਇਹ ਵੀ ਸਟਾਲ ਆ। ਤੇ ਕਿਉਂਕਿ ਸਰਦੀਆਂ ਦੇ ਵਿੱਚ ਜਿੰਨੇ ਮਰਜ਼ੀ ਕੱਪੜੇ ਹੋਣ ਜੀ ਓਨੇ ਥੋੜੇ ਹੋ ਜਾਂਦੇ ਆ। ਤੇ ਲਓ ਜੀ, ਅੱਜ ਕੱਲ੍ਹ ਆਪਾਂ ਆ ਲਿਆਂਦਾ ਸੀ ਗਲਾਫ। ਇਹ ਜਿਹੜਾ ਗਲਾਫ ਆ ਜੀ, ਇਹ ਅੱਗੇ ਤਾਂ ਰਜਾਈਆਂ ਦੇ ਉੱਤੇ ਵਰਤਿਆ ਜਾਂਦਾ ਸੀ ਤੇ ਅੱਜ ਕੱਲ੍ਹ ਆਪਾਂ ਕੰਬਲਾਂ ਦੇ ਉੱਤੇ ਵੀ ਇਹਨਾਂ ਨੂੰ ਵਰਤਣ ਲੱਗ ਪਏ ਆ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰ ਲਿਓ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣ ਜਾ ਰਹੀ ਹਾਂ। ਤੇ ਲਓ ਜੀ, ਅੱਗੇ ਜਿਹੜੇ ਚੱਲਦੇ ਹੁੰਦੇ ਸੀ ਸੂਟ, ਉਹ ਆਉਂਦੇ ਹੁੰਦੇ ਸੀ ਜੀ ਆਪਾਂ ਨੂੰ ਕਟਰਾਈ ਦੇ ਵਿੱਚ, ਤੇ ਹੁਣ ਜਿਹੜੀ ਕਟਾਈ ਆਉਣ ਲੱਗ ਪਈ ਆ ਉਹ ਮੈਂ ਤੁਹਾਨੂੰ ਦਿਖਾਨੀ ਆ ਜੀ। ਆਹ ਆਹ ਲਿਆਂਦਾ ਸੀ ਜੀ ਆਪਾਂ ਸੂਟ, ਤੇ ਆਹ ਵਾਲਾ ਦੇਖੋ ਜੀ, ਆਹ ਜਿਹੜਾ ਸੂਟ ਆ, ਇਹ ਬਲੂ ਕਲਰ, ਫਿੱਕੇ ਦਾ ਕਲਰ ਦਾ ਸੂਟ ਆ ਜੀ। ਇਹ ਜਿਹੜਾ ਸੂਟ ਆ, ਇਹ ਮਤਲਬ ਵੱਡੇ ਬਰ ਦਾ ਆਪਾਂ ਨੂੰ ਮਿਲ ਜਾਂਦਾ ਵਾ ਜੀ। ਤੇ ਇਹਦਾ ਜਿਹੜਾ ਕੱਟ ਹੁੰਦਾ ਵਾ, ਉਹ ਸਾਢੇ ਕੁ ਤਿੰਨ ਹੁੰਦਾ ਵਾ, ਬਰ ਵੱਡਾ ਹੋਣ ਦਾ ਕਰਕੇ। ਤੇ ਇਹ ਜਿਹੜਾ ਸੂਟ ਆ, ਆਪਣਾ ਸਾਰੀ ਲੇਡੀਜ਼ ਦਾ ਬਣ ਸਕਦਾ ਵਾ, ਚਾਹੇ ਲੇਡੀ ਕਿਤਨੀ ਵੀ ਮਤਲਬ ਬੜੀ ਹੋਵੇ, ਚਾਹੇ ਭਾਰੀ ਹੋਵੇ, ਉਹਦੇ ਬਾਅਦ ਵੀ ਆਹ ਵਾਲਾ ਸੂਟ ਵੀ ਚੰਗੀ ਤਰ੍ਹਾਂ ਉਹਦਾ ਬਣ ਜਾਣਾ ਖੁੱਲ੍ਹਾ ਡੁੱਲਾ ਜੀ। ਤੇ ਇਹ ਜਿਹੜਾ ਸੂਟ ਆ, ਇਹ ਆਪਾਂ ਨੂੰ ਮਤਲਬ ਬਹੁਤਾ ਪ੍ਰਾਈਸ ਦਾ ਨਹੀਂ ਮਿਲਦਾ, ਫਿਰ ਵੀ ਆਪਾਂ ਨੂੰ ਸਹੀ ਪ੍ਰਾਈਸ ਦਾ ਮਿਲ ਜਾਂਦਾ। ਇਹ ਬਾਰਾਂ ਤੇਰਾਂ ਸੌ ਦਾ ਸੂਟ ਆਪਾਂ ਨੂੰ ਇਹ ਮਿਲ ਜਾਂਦਾ ਵਾ ਜੀ। ਇਹ ਸੂਟ, ਇਹ ਜਿਹੜੀ ਕਟਰਾਈ ਹੁੰਦੀ ਹੈ ਨਾ ਜੀ, ਇਹ ਬਹੁਤ ਸੋਹਣੀ ਕਟਰਾਈ ਆ। ਤਾਂ ਇਹ ਤੁਹਾਨੂੰ ਮੈਂ ਕਟਰਾਈ ਦਿਖਾਉਂਦੀ। ਇਹਦੇ ਇਹ ਸੂਟ ਪਾਉਣ ਦੇ ਨਾਲ ਨਾ ਤੁਸੀਂ ਕੋਈ ਕੋਟੀ ਵਗੈਰਾ ਪਾਉਣ ਦੀ ਆਪਾਂ ਨੂੰ ਕੋਈ ਵੀ ਲੋੜ ਨਹੀਂ ਹੈਗੀ। ਇਹ ਜਿਹੜਾ ਸੂਟ ਆਪਾਂ ਇਕੱਲਾ ਹੀ ਪਾ ਸਕਦੇ ਆ। ਤੇ ਇਹ ਗਰਮ ਬਹੁਤ ਜ਼ਿਆਦਾ ਵਾ ਜੀ। ਤੇ ਇਹ ਦੇਖੋ ਤੁਸੀਂ, ਇਹ ਸੂਟ ਦੇ ਜਿਹੜਾ ਹੇਠ ਨੀਚੇ ਵਾਲੇ ਪਾਸੇ ਤੇ ਇਹ ਲੱਗੀ ਹੋਈ ਆ ਜੀ ਫਰ, ਇਹ ਲੱਗੀ ਹੋਈ ਸ਼ਨੀਲ ਦੀ ਜੀ। ਇਹ ਸ਼ਨੀਲ ਆ ਜਿਹੜੀ ਆ, ਉਹ ਨੀਚੇ ਸਾਰੇ ਲੱਗੀ ਹੋਈ ਆ। ਇਹਨੂੰ ਆਪਾਂ ਨੂੰ ਕੋਈ ਲਾਈਨਿੰਗ ਵਗੈਰਾ ਕੁਝ ਵੀ ਲਗਾਉਣ ਦੀ ਲੋੜ ਨਹੀਂ ਹੈਗੀ। ਇਹ ਇੰਨੀ ਸੌਫਟ ਸ਼ਨੀਲ ਆ ਜੀ, ਦੇਖੋ ਹੱਥ ਲਾ ਕੇ, ਤੇ ਇਹਨੂੰ ਕੋਈ ਲਾਈਨਿੰਗ ਨਹੀਂ ਲੱਗਣੀ, ਕੁਝ ਨਹੀਂ ਲੱਗਣਾ। ਤੇ ਇਹਨੂੰ ਸਿੰਪਲ ਆਪਾਂ ਸੀ ਸਕਦੇ ਆ ਗਰਮੀਆਂ ਦੇ ਵਿੱਚ, ਨਾ ਕੋਈ ਮਤਲਬ ਕੋਈ ਲੈਸ ਵਗੈਰਾ ਲੋੜ ਤਾਂ ਵੈਸੇ ਹੈ ਨਹੀਂ ਗੀ ਜੀ, ਕਿਉਂਕਿ ਸਰਦੀਆਂ ਦੇ ਵਿੱਚ ਜਿੱਦਾਂ ਮਰਜ਼ੀ ਇਹਨੂੰ ਪਾ ਕੇ ਸੌਂ ਜਾਓ ਤੇ ਜਿਸ ਤਰ੍ਹਾਂ ਮਰਜ਼ੀ ਆਉਣ ਜਾਣ ਲਈ ਵੀ ਤੁਸੀਂ ਰੱਖ ਸਕਦੇ ਆ। ਇਹ ਸੂਟ ਜਿਹੜਾ ਸਾਫ ਸੁਥਰਾ ਬਹੁਤ ਆ। ਤੇ ਇਹ ਮਤਲਬ ਪਲੇਨ ਜਿਹੜਾ ਸੂਟ ਆ, ਇਹਨੂੰ ਆਪਾਂ ਬਣਾਵਾਂਗੇ ਤੇ ਬਹੁਤ ਹੀ ਨਾਈਸ ਬਣੂਗਾ। ਇਹਦਾ ਤੁਸੀਂ ਪਜਾਮਾ ਵੀ ਬਣਾ ਸਕਦੇ ਆ ਤੇ ਤੁਸੀਂ ਇਹਨੂੰ ਸੂਟ ਨੂੰ ਸਲਵਾਰ ਸੂਟ ਵੀ ਬਣਾ ਸਕਦੇ ਆ। ਇਹ ਆਪਾਂ ਮਰਜ਼ੀ ਦੇ ਨਾਲ ਹਨਾ। ਇਹ ਕੱਪੜਾ ਮਿਲਦਾ ਬਹੁਤ ਸੋਹਣਾ, ਤੇ ਇਹ ਤੁਸੀਂ ਵੀ ਲੈ ਕੇ ਆਇਓ। ਇਹ ਅਸੀਂ ਲੈ ਕੇ ਆਏ ਸੀ, ਇਹ ਐਤਕੀ ਸਾਲ ਦੇ ਵਿੱਚ ਹੀ ਮਿਲਣ ਲੱਗੇ ਆ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਲੈ ਕੇ ਆਉਣਾ। ਬਹੁਤ ਸੋਹਣਾ ਸੂਟ ਹੈ ਜੀ, ਮੈਨੂੰ ਤਾਂ ਬਹੁਤ ਪਿਆਰਾ ਲੱਗਾ। ਤੁਸੀਂ ਵੀ ਲੈ ਕੇ ਆਇਓ। ਤੇ ਇਹਦੇ ਨਾਲ ਦੇਖੋ ਜੀ, ਕਿੰਨਾ ਨਰਮ ਨਰਮ ਸੂਟ ਆ, ਤੇ ਇਹਨੂੰ ਤਾਂ ਦੇਖ ਕੇ ਹੀ ਮਨ ਕਰਨ ਲੱਗ ਪੈਂਦਾ ਕਿ ਮੈਂ ਇਦਾਂ ਦੇ ਸਾਰੇ ਹੀ ਕਲਰ ਲੈ ਲਵਾਂ। ਤੇ ਤੁਸੀਂ ਵੀ ਇਸ ਤਰ੍ਹਾਂ ਲੈ ਕੇ ਆਉਣਾ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਹਾਜ਼ਰ ਹੋਵਾਂਗੇ। ਤੇ ਸਤਿ ਸ੍ਰੀ ਅਕਾਲ ਜੀ।